ਅਮਰੀਕਾ ਦੇ ਵਿੱਚ ਇੱਕ ਮੁਸਲਮਾਨ ਪਹਿਲੀ ਦਫਾ ਗੁਰਦੁਆਰੇ ਗਿਆ ਗੁਰਦੁਆਰੇ ਜਾ ਕੇ ਉੱਥੋਂ ਦੀਆਂ ਸਹੂਲਤਾਂ ਦੇਖ ਕੇ ਉੱਥੋਂ ਦਾ ਲੰਗਰ ਦੇਖ ਕੇ ਉੱਥੋਂ ਦੇ ਲੋਕਾਂ ਨਾਲ ਮਿਲ ਕੇ ਬਹੁਤ ਜ਼ਿਆਦਾ ਹੈਰਾਨ ਹੋਇਆ ਕਿ ਸਿੱਖ ਕੌਮ ਇਸ ਤਰ੍ਹਾਂ ਦੀ ਏ ਉਹਨੂੰ ਪਹਿਲੇ ਅੰਦਾਜ਼ਾ ਨਹੀਂ ਸੀ ਉਹਨੂੰ ਪਹਿਲੇ ਪਤਾ ਨਹੀਂ ਸੀ ਕਿ ਸਿੱਖ ਕੌਮ ਕਿਸ ਤਰ੍ਹਾਂ ਦੀ ਹੁੰਦੀ ਏ ਤੇ ਗੁਰਦੁਆਰੇ ਦੇ ਅੰਦਰ ਅਰਦਾਸ ਕਿਵੇਂ ਕਰਦੇ ਨੇ ਗੁਰਦੁਆਰੇ ਚ ਲੰਗਰ ਕਿਵੇਂ ਵੰਡਦੇ ਨੇ ਅੱਜ ਇਸੇ حوالے ਨਾਲ ਵੀਡੀਓ ਹੈ कि जबो अमेरिका ਦੇ ਅੰਦਰ ਉਹ ਪਹਿਲੀ ਦਫਾ ਗੁਰਦੁਆਰੇ ਗਿਆ ਤੇ ਗੁਰਦੁਆਰੇ ਜਾ ਕੇ ਉਹ ਇਨਾ ਹੈਰਾਨ ਹੋਇਆ ਉਹਨੇ ਗੁਰਦੁਆਰੇ ਦੀ ਤਾਰੀਫ ਦੇ ਵਿੱਚ ਕੀ ਗੱਲਬਾਤ ਕੀਤੀ ਅੱਜ ਇਸੇ ਹਵਾਲੇ ਨਾਲ ਵੀਡੀਓ ਹੈ ਚੱਲਦੇ ਆ ਉਸ ਵੀਡੀਓ ਦੀ ਤਰਫ ਫੇਰ ਕਰਨੇ ਆ ਗੱਲਬਾਤ ਪਰ ਆਇਆ ਉਹ ਇਹ ਜੋ ਮੈਂ ਸਰਪੇ ਪਹਿਨਣਾ ਕਿਉਂਕਿ ਜ਼ਾਇਰੀ ਬਾਤ ਹੈ ਜਬ ਆਪ ਮਸਜਿਦ ਵਿੱਚ ਜਾਂਦੇ ਹੋ ਤਾਂ ਬੜੀ ਰਿਸਪੈਕਟ ਦੇ ਸਾਥ ਸਿਰ ਤੇ ਕੈਪ ਪਹਿਣੀ ਹੁੰਦੀ ਹੈ ਉਸੇ ਤਰ੍ਹਾਂ ਜਬ ਆਪ ਕਿਸੇ ਦੂਸਰੇ ਮਜ਼ਮਨ ਨੂੰ ਰਿਸਪੈਕਟ ਦੇਣੀ ਹੁੰਦੀ ਹੈ ਤਾਂ ਆਪ ਵੀ ਉਸੇ ਤਰ੍ਹਾਂ ਜਿਉਂ ਜਹਾਂ ਉਹਨਾਂ ਦਾ ਇੱਕ ਸਿਸਟਮ ਹੁੰਦਾ ਹੈ

हाँ तो तो लोग किस तरह अपनी जो सिखिज्म है बेसिकली वो किस तरह अपनी इबादत करते हैं मैं आपको वहां पे वो दिखाऊंगा क्योंकि मेरे साथ है जी विक्रमजीत सिंह और ये हमें थोड़ा सा बताएंगे होप्सो की आपको ये वीडियो पसंद आएगी आगे चल के और मैं भी देखता हूँ कि वहाँ पे किस तरह ईबाद की जाती है और वहाँ पे लंगर किस तरह होता है और लोग वहाँ पे वो जो कैसे माथा टेकते हैं मुझे मुझे वैसे बड़ा जसूस है मैंने वीडियो में देखा है कि माथा किस तरह टेका जाता है वो भी मैं आपको वीडियो में दिखाऊंगा और होप सो कि आपको पसंद आएगा हमारे साथ विक्रमजीत रहेंगे और ये भी मुझे थोड़ा सा साथ में गाइड करेंगे आजा। चलो इते। चलो, इते। चलो।

मेरे सर पे मैंने ये कोई बांध लिया है आज मैं गुरुद्वारे आया हूँ और ये जो मेरे सर पे पहना है क्योंकि ज़ारी बात है जब आप मस्जिद में भी जाते हो तो बड़ी रिस्पेक्ट के साथ सर पे कैप पहनी होती है और इसी तरह जब आप किसी दूसरे मज़हब में उनको रिस्पेक्ट देनी होती तो आप भी उसी तरह जाओ जहाँ उनका एक सिस्टम होता है इसलिए मैंने यहाँ पर अगर देखें तो कितने भी इतने सारे बड़े होते हैं और यहाँ पर मैंने उसको पहना है और एक हर जगह की एक रिस्पेक्ट होती है और रिस्पेक्ट बड़ी अहम होती है भी किसी भी मज़हब के लिए और मुझे तो बड़ा अच्छा लगा आप सो आपको भी पसंद आया होगा अब हम अंदर जा सकते हैं गुरु साहब के ਇਹ ਹੈ ਜੀ ਅੰਦਰ ਦਾ ਸਾਰਾ ਗੁਰਦੁਆਰਾ ਜੋ ਹੋਂ ਪੇ ਇਹ ਆਪਣੇ ਠੀਕ ਹੈ ਉਸ ਤੋਂ ਬਾਅਦ ਇਹ ਪਾਣਾ ਬਹੁਤ ਮੁਝੇ ਅਹਿਸਾਸ ਕਿ ਕਰ ਗਾ ਗਾਣ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹੰ ਤਾਰੇ ਸਦਾ ਸਵਾਰੇ ਗਾਣ ਤੁਧਨੋ ਜਤੀ ਸਤੀ ਸੰਤੋਖੀ ਦਾਮਨ ਤੁਧ ਨੂੰ ਮੇਰ ਕਰਾਰੇ ਧਾਮਨ ਤੁਧ ਨੂੰ ਪੰਡਿਤ ਪੰਨਾ ਨਰ ਆਈਸ਼ਵਰ ਜਿਵੇਂ ਜਿਵੇਂ ਗੇਤਾਂ ਲਾਵੇ ਧਾਮਨ ਤੁਧ ਨੂੰ ਵਿਰਤਨੋ ਪਾਇ ਤੇਰੇ ਅਠਸਰ ਤੀਰ ਤਨਾਂ ਲੈ ਧਾਮਨ ਤੁਧ ਨੂੰ ਰਾਮ ਨਾਮ ਸੁਣਾ ਧਾਮਨ ਤੁਧ ਨੂੰ ਬਾਣੀ ਚਾਰੇ ਧਾਮਨ ਤੁਧ ਹੁਣ ਕਿਥੇ ਚਲੇ ਆ ਸੀ ਲੰਗਰ ਖਾਨੇ ਅਸੀਂ ਅਸੀਂ ਲੰਗਰ ਖਾਨ ਜਾ ਰਹੇ ਆ ਅੱਛਾ ਲੰਗਰ ਖਾਨ ਹਾਂਜੀ ਮਿਰੀਆਂ ਨਾਲੇ ਚਾਹ ਦਾ ਹੁੰਦਾ ਹੈ ਪ੍ਰਸ਼ਾਦੇ ਦਾ ਲੰਗਰ ਹੁੰਦਾ ਹੈ ਕੀ ਹੁੰਦੀ ਹੈ ਮਿੱਠੇ ਚਾਵਲ ਹੁੰਦੇ ਆ ਅੱਛਾ ਲੋਨ ਨਾਲੇ ਚਾਵਲ ਹੁੰਦੇ ਨੇ ਹਾਂਜੀ ਪੂਰਾ ਮੈਨੂ ਮਤਲਬ ਮੈਨੂ ਹੁੰਦਾ ਕਾਸ਼ੀ ਕਾਫੀ ਕੁਝ ਖਾਣ ਨੂੰ ਮਿਲਦਾ ਹੈ ਕਿਸੇ ਕਿਸੇ ਵੀ ਟਾਈਮ ਆ ਸਕਦੇ ਹੋ ਤੇ ਤੁਹਾਨੂੰ ਇੱਥੇ ਹਰ ਗੁਰਦੁਆਰੇ ਲੰਗਰ ਮਿਲਣਾ ਹੀ ਮਿਲਣਾ ਹੈ ਹਾਂਜੀ ਮਤਲਬ ਜਦੋਂ ਜਦ ਮਰਜ਼ੀ ਆਪ ਆ ਜਾਈਏ ਗੁਰਦੁਆਰੇ ਮੇ तो आप इजीली आपको शाना <laughs> खाना शाना हर चीज़ अवेलेबल होती है जैसे वो हमारे दरबारों पे होती है ना खाना शाना हर चीज मंदिर चल रहा होता है तो यहाँ पे भी, भी यही सिस्टम है पहले हाथ धोने अंदर हाथ धो के दैन फिर आप अंदर जाएंगे तो। जो जगह है आप देखें ये सारा एरिया आप बिल्कुल है अच्छा लगे दाल भी है जी चावल मिक्स सब्जी हाँ जी दही भले भी आ गए <laughs> काफी बड़ा है

मेरा तो बड़ा यूनिक एक्सपीरियंस है लेकिन खाना तो अच्छा लग रहा है इसमें मिक्स सब्ज़ी है दाल है चावल है और मीठे में भी है ये और रोटियां हैं सैलड है काफ़ी कुछ है उसे आज यूनिक एक्सपीरियंस हो गया वो मेरे लिए अच्छी बात है और दूसरे मज़े चीज़ सीखने को मिलता है और लोग इस तरह अपने मजबूत को फॉलो करते हैं ਲੋ ਜੀ ਚਾਹ ਵੀ ਲੈ ਆਏ ਨੇ ਹਨਾ ਕਿ ਮੈਂ ਪੀਣੀ ਨਹੀਂ ਮੈਂ ਕਿਹਾ ਵੀ ਚਾਹ ਨਹੀਂ ਪੀਣੀ ਉਹ ਨਾਲ ਬਿਸਕੁਟ ਵੀ ਨਾਲ ਚੁੱਕ ਲੈ ਆਏ ਹੈ ਹੈਸ਼ ਹੈਸ਼ ਦਾ ਬੜਾ ਮੀਠਾ ਕਰੇ ਰੋਟੀ ਖਾਓ ਵੀ ਐਸ਼ੀ ਕਰੋ ਤੁਸੀਂ ਹੈ ਹੈ ਇਹਦੀ ਸਾਰੀ ਤਸਵੀਰਾਂ ਲੱਗੀਆਂ ਕਿਹਨਾਂ ਦੀ ਲੱਗੀਆਂ ਹੈ ਅੱਛਾ ਸਾਰੀ ਬੈਰੀਆਂ ਦਾਦੀਆਂ ਨੇ ਉਹ ਕੋਈ ਗੱਲ ਨਹੀਂ ਤਸਵੀਰਾਂ ਲੱਗੀਆਂ ਨੇ ਜਿਹੜੀ 1984 ਦੇ ਵਿੱਚ ਸ਼ਹੀਦ ਹੋ ਰਹੀ ਸੀ ਜਦੋਂ ਦਰبار ਸਾਹਿب ਤੇ ਅਟੈਕ ਕੀਤਾ ਅੱਛਾ ਜੇ ਤੋ ਅਟੈਕ ਹੋਇਆ ਸੀ ਇੰਡੀਅਨ ਗਵਰਨਮੈਂਟ ਨੇ ਅਟੈਕ ਕੀਤਾ ਸੀ ਦਰਬਾਰ ਦੇ ਉੱਤੇ ਸਾਰੇ ਲੋਕ ਸ਼ਹੀਦ ਹੋਏ ਸੀ ਇਹ ਇਹ ਉਹ ਨੇ ਜਿਹੜੇ ਕਿ ਨਾਮ ਦਾ ਜਰਨੈਲ ਸਨ ਉਹ ਦਾ ਆਪਣਾ ਉਹ ਬੇਗਾਵਲੇ ਦੇ ਨਾਲ ਸਾਨੂੰ ਅੱਛਾ ਹਾਂਜੀ ਇਹ ਸਾਰੇ ਲੋਕਾਂ ਦੀਆਂ ਤਸਵੀਰਾਂ ਲੱਗੀਆਂ ਨੇ ਜਿਹੜੇ ਸ਼ਹੀਦ ਹੋ ਚੁੱਕੇ 994 ਚ ਗਵਰਮੈਂਟਲ ਇੰਡੀਆ ਗੌਰਮੈਂਟ ਦਾ ਸੀ ਬਹੁਤ ਵੈਸ਼ਨ ਜਿਹੜੇ ਉਹ ਅੰਦਰ ਸਨ ਜਿਹੜੇ ਨਾਲ ਸਨ ਉਹਨਾਂ ਦੇ ਅੱਛਾ ਜਿਹੜੇ ਨਾਲ ਸੀ ਹਾਂਜੀ ਜਿਹੜੇ ਉਹਨਾਂ ਦੇ ਨਾਲ ਸਨ ਸੰਤਾਂ ਦੇ ਜਿਹੜੇ ਨਾਲ ਸੀ ਠੀਕ ਹੈ ਉਹ ਸਨ ਠੀਕ ਹੈ ਉਹ ਸਾਰੀ ਤਸਵੀਰਾਂ ਉਹਨਾਂ ਦੀਆਂ ਨੇ ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਸਾਰਾ ਇਹ ਤੇ ਲਾਇਆ ਹੈ 나फी ਦੇਖਣੇ ਸੀ ਕਿ ਪਤਾ ਨਹੀਂ ਕੀ ਚੀਜ਼ ਹੈ ਸਹੀ ਹੈ ਹਾਂਜੀ ਅੱਛੀ ਗੱਲ ਹੈ ਰਿਸਪੈਕਟ ਦੇਣੀ ਚਾਹੀਦੀ ਹੈ ਮੈਂ ਤਾਂ ਇਹ ਟਰਾਈ ਕਰਨੇ ਲਗਾ ਹਾਂ ਇਹ ਮਿਕਸ ਸਬਜ਼ੀ ਮੈਨੂੰ ਅੱਛੀ ਲੱਗ ਰਹੀ ਹੈ ਟਰਾਈ ਕਰਨੇ ਵਿੱਚ ਕੋਈ ਹਰਜ ਨਹੀਂ ਹੈ और ये है जी मोसा बड़ा अच्छा टेस्ट है यार अच्छा अच्छा है लो जी दाल भी ना ले बहुत बढ़िया वेरी नाइस चाय यहाँ की ट्राई कर लेंगे कभी वैसे मुझे चाय इतनी पसंद नहीं है ना, ना, ना इतनी पीता हूँ कुछ भी बड़ी डिफरेंट है ये सारी जो चाय हैं इसके अंदर आप वो देखें चुस्की लेकर मैं पीऊँ ना टेस्ट अच्छा जैसे कश्मीरी चाय नहीं होती पाकिस्तान में उस तरह का टेस्ट है थोड़ा सा मैच कर रहा है लेकिन कलर इसका डिफरेंट है सिंपल चाय वाला और बिस्किट भी भी है और थोड़ी और थोड़ी भी मीठी भी तो हर चीज नीट एंड क्लीन होती है यहाँ पे देखें तो वो सारी रसोई तो बोलते जी नोल यहाँ पे किचन बो रसोई बोलते है किचन सामने और ये जो खाना है बड़ा अच्छा है मुझे तो बड़ा पसंद आया है ਕਮਿਊਨਿਟੀਆਂ ਵੀ ਕੀ ਹੈ ਖਾਣਾ ਖਾਣ ਤੋਂ ਬਾਅਦ ਤੁਸੀਂ ਇੱਥੇ ਆਪਣੀ ਹਰ ਚੀਜ਼ ਨੂੰ ਖੁਦ ਛੁੱਟਣਾ ਹੈ ਹਾਂ ਠੀਕ ਹੈ ਪ੍ਰੋਪਰਲੀ ਨੂੰ ਰਿਪਲੇਸ ਕਰਨਾ ਹੈ ਤਾਂ ਕਿ ਉਹ ਤੋਂ ਬਾਅਦ ਸਫਾਈ ਹੋਵੇ ਠੀਕ ਹੈ ਅੰਦਰ ਸਾਰਾ ਪੈਨਾਂ ਦੀ ਕਿਚਨ ਨੇ ਸਾਫ਼ ਸੁਥਰਾ ਕਰਕੇ ਤੁਸੀਂ ਪ੍ਰੋਪਰ ਸਾਫ਼ ਕਰਨਾ ਹੈ ਅੱਛਾ ਜੋ ਕਿਚਨ ਮੇ ਲੋਗ ਹੈ ਉਹ ਸਾਰੇ ਵੋਲੰਟੀਅਰ ਕਰ ਰਹੇ ਨੇ ਲਾਈਕ ਕੋਈ ਜੇਕ ਇੱਕ ਜੌਬ ਨਹੀਂ ਕਰ ਰਹਾ ਵਾਲੈਂਟੇਅਰ ਕਰ ਰਹੇ ਜੋ ਕਮਿਨ ਖਾਣਾ ਦੇਣ ਵਾਲੇ ਵੀ ਉਹ ਵੀ ਵਾਲੈਂਟੇਅਰ ਕਰ ਰਹੇ ਨੇ ਇਹ ਬੱਚੇ ਬਾਹਰ ਕਰਦੇ ਕੀ ਬੈਨੇ ਸਾਰੇ ਬੱਚੇ ਨਾ ਤਲਵਾਰਾਂ ਨਾਲ ਖੇਲੇ ਬੈਨੇ ਘਟਕਾ ਖੇਡਦੇ ਨੇ ਹੈਂ ਘਟਕਾ ਪੁਤਕਾ ਖੇਡਦੇ ਕੀ ਕਹਿੰਦੇ ਨੇ ਇਹਨੂੰ ਇਹਨੂੰ ਗੱਤਕਾ ਕਹਿੰਦੇ ਨੇ ਗੱਤਕਾ ਕਹਿੰਦੇ ਨੇ ਇਹ ਕੀ ਸੀਜ਼ ਹੁੰਦੀ ਹੈ ਈ ਬਸ ਇਹ ਚਲਨ ਹੋਇਆ ਸੀਗਾ ਜਦੋਂ ਸਿੰਘ ਹੁੰਦੇ ਸੀ ਤੇ ਉਹ ਕਿਨਾਲ ਦਾ ਇਸ ਤਰ੍ਹਾਂ ਕਿਨਾਲ ਦਾ ਤੇ ਤਿਆਰੀ ਕਰਦੇ ਹੁੰਦੇ ਜੰਗ ਦੀ ਤੇ ਉਹਨਾਂ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਜਾਂ ਜਿਹੜੇ ਵਸਾਖੀਆਂ ਬੜੀਆਂ ਨੇ ਕੀ ਬੜੀਆਂ ਨੇ ਲਾਠੀਆਂ ਨੇ ਲਾਠੀਆਂ ਨੇ ਹਾਂ ਪਰ ਸਿੰਪਲ ਹੈਗੀਆਂ ਨੇ ਜਿਆਦਾ ਹੋਣੀ ਹੈ ਤਲਵਾਰਾਂ ਵੀ ਹੈਗੀਆਂ ਇਹਨਾਂ ਕੋਲ ਨਹੀਂ ਜਿਆਦਾ ਉਹ ਹੈਵੀ ਨਹੀਂ ਹੈਗੀਆਂ ਮਤਲਬ ਉਹਨਾਂ ਜੀ ਕਿਨਾਲ ਦਾ ਹਾਂਜੀ ਘਤਕਾ ਖੇਡਦੇ ਆ ਹਾਂਜੀ ਵਸੇ ਮੈਂ ਤਾਂ ਵਸੇ ਪਹਿਲੀ ਦੋ ਵੇਖਣਾ ਪਿਆ ਮਨਾਂ ਨੂੰ ਅੱਛਾ ਬਹੁਤ ਸੋਹਣਾ ਹਾਂ ਉਹ ਜਿਹਾ ਮਾਇਆ ਤਾਂ ਇੱਥੇ ਬਾਤਾਂ ਪੁਰਾਣੀ ਸ਼ੁਰੂ ਹੋ ਗਈ ਉਹ ਦਵਾ ਦਾ ਉਹ ਪੁਰਾਣੇ ਦੌਰ ਕੀ ਪਿੰਡੋ ਕੀ ਖਾਹੋ ਉਹ ਨੂੰ ਹੁੰਦਾ ਕੀ ਯਾਰ ਸੱਚ ਪਰ ਅਸੀਂ ਮੈਂ ਜੱਲਦੀ ਵੀ ਬੋਤ ਲੇਖਣੀ ਹੈ ਕਿ ਉਹ ਤਾਂ ਤਗੜਾ ਹੈ ਦਰ ظاہر بات ہے جب پرانے لوگ ملتے ہیں وہ پھر اپنی پرانی باتیں کرتے ہیں اور پھر اپنے پنڈوں کی بات کرتے ہیں اور ڈسکس کرتے ہیں کہ بھی ہم یہاں پہ کہاں پہ رہتے تھے پھر ایک دوسرے کے وہ میچ کرتے ہیں کہ بھی ہاں ابھی وہ उधर रहिए था ठीक है ये पुरानी बातों की डिस्कस हो रही है बड़ा ફરਦਾ ہی ہاں ہو دے اسی بھی لاؤ تو سنو پہلی والی گurdwaray 사미 دے نال آئے میں فرسٹ ٹائم آیا ہوں گurdwaray میں کہ ہاں جی ہاں جی میں بیسیکلی لاہور دا ہوں لاہور تو ہاں جی ਤੁਹਾਡੀ گل میں یہ گوجران والے دے بھی ہن ساڑے بھی اوتھے ہاں جی ਅਹੀ ਸਾਨੂੰ ਲਾਟਮੈਂਟ ਹੋ ਗਈ ਉਥੇ ਲਾਇਲਪੁਰ ਦੇ ਸੀ ਅੱਛਾ ਠੀਕ ਹੈ ਤੇ ਬਾਹਲਪੁਰ ਦੇ ਜ਼ਿਲ੍ਹੇ ਦੇ ਦੋ ਜਿਹੜੇ ਤੇ ਤੀਜੇ ਅਹੀ ਆ ਲਾਹੌਰ ਦੇ ਠੀਕ ਹੈ ਪਾਰਟੀਸ਼ਨ ਤੋਂ ਪਹਿਲੇ ਦੀ ਗੱਲ ਕਰ ਰਹੇ ਹੋ ਨਾ ਤੁਸੀਂ ਪਾਰਟੀਸ਼ਨ ਪਹਿਲੋਂ ਦੀ ਗੱਲ ਮੇਰਾ ਜਨਮ ਤਾਂ ਇੱਧਰ ਦਾ ਹੈ ਜੀ ਜੀ ਤੇ ਦੋ ਤਿੰਨ ਸਾਲ ਬਾਅਦ ਪਾਕਿਸਤਾਨ ਤੋਂ ਹਮ ਹਮ ਤੇ ਉਹ ਸਾਡੇ ਜਿਹੜੇ ਬਾਪ ਦੇ ਦਾਦਾ ਦੂਤੋਂ ਹੀ ਆਏ ਨੇ ਸਾਡਾ ਹੈਗਾ ਸੀ ਕਸੂਰ ਤੋਂ ਸਹੀ ਲੈਣਾ ਹਾਂਜੀ ਉਹ ਫਿਰੋਜ਼ਪੁਰ ਤੋਂ ਪੁਰਾ ਨੇੜੇ ਹੀ ਪੈ ਜਾਂਦੀ ਹੈ ਬਿਲਕੁਲ ਨਾਲ ਲੋਰ ਦੇ ਅੰਦਰ ਹੀ ਬਿਲਕੁਲ ਸਮਝੋ ਸੀ ਆਹੋ ਕਿਨਾਰੇ ਤੇ ਹੀ ਗਈ ਸਮਝੋਟ ਨਹੀਂ ਇਹ ਬਾਬਾ ਇੱਧਰ ਦੇ ਨਹੀਂ ਪਾਕਿਸਤਾਨ ਤੋਂ ਨੇ ਮੈਂ ਪਾਕਿਸਤਾਨ ਦਾ ਮੈਂ ਜੈਨੂਨ ਪਾਕਿਸਤਾਨ ਦਾ ਵਾਂ ਮੈਂ ਸਮਝਿਆ ਮੇਰੇ ਨਾਲ ਜੇ ਮੈਂ ਸਮਝਿਆ ਸੀ ਕਿਤੇ ਵੀ ਇਹ ਵੀ ਉਹਨੂੰ ਦੱਸਿਆ ਨਾ ਕਿ ਉੱਥੋਂ ਆਏ ਹਾਂ ਹਾਂਜੀ ਹਾਂਜੀ ਮੈਂ ਜੈਨੂਨ ਲੋਰ ਦਾ ਵਾਂ ਸਰ ਜੀ ਜੇਨੂ ਫਿਰ ਜੀ ਤੁਹਾਡਾ ਹਾਂਜੀ ਮੈਂ ਮੁਸਲਮਾਨ ਹਾਂ ਮੁਸਲਮਾਨ ਹੀ ਨਾ ਫਿਰ ਅੱਜ ਮੈਂ ਫਸਟ ਟਾਈਮ ਆਇਆ ਹਾਂ ਇੱਥੇ ਮੇਰੀ ਗੱਲ ਸੁਣੋ ਪਹਿਲੋਂ ਜਿਹੜੇ ਬਜ਼ੁਰਗ ਨੇ ਆਪਣੇ ਤੁਸੀਂ ਸਾਰੇ ਇਕੱਠੇ ਸੀ ਸੰਤਾਲੀ ਤੋਂ ਪਹਿਲਾਂ ਜੀ ਜੀ ਤੇ ਤੁਹਾਡੀ ਤਾਂ ਸਾਡੀ ਉਹ ਜਿਹੜੀ ਭਾਸ਼ਾ ਇੱਕੋ ਜੀ ਰਲਦੀ ਪੰਜਾਬੀ ਸੇਮ ਹੈ ਜੀ ਸੇਮ ਹੈ ਬਿਲਕੁਲ ਸੇਮ ਨਾਲਦੀ ਹੁਣ ਤੁਹਾਡਾ ਤਾਂ ਕੋਈ ਕਹਿ ਨਹੀਂ ਸਕਦਾ ਵੀ ਤੁਸੀਂ ਵੀ ਤੁਹਾਡੀ ਪਾਛਾ ਪਹਿਲੋਂ ਇੱਕੋ ਹੀ ਪਾਛਾ ਸੀ ਨਾ ਜੀ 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 ਇਸ ਤਰ੍ਹਾਂ ਹੀ ਹੈ ਸਾਰੇ ਆਪਣੇ ਜਿਹੜੇ ਜਿਹੜੇ ਦੂਸਰੇ ਪਿੰਡ ਸ਼ਹਿਰ ਨੇ ਲਾਈਕ ਹੁਣ ਇਸਲਾ ਆਪਣਾ ਹੋ ਗਿਆ ਤੁਹਾਡਾ ਫੈਸਲਾਬਾਦ ਹੋ ਗਿਆ ਹੋ ਤੁਹਾਡੀ ਕੁਛ ਕੁਛ ਦੀ ਜਿਹੜੇ ਪੰਜਾਬੀਆਂ ਦੀ ਜਿਹੜਾ ਦੂਸਰੇ ਪੰਜਾਬ ਦੀ ਜਿਹੜੀ ਇੰਡੀਆ ਵਾਲੀ ਸਾਈਡ ਦੀ ਜਿਹੜੀ ਲੈਂਗੁਏਜ ਹੈ ਨਾ ਉਹਨਾਂ ਦੀ ਉਹ ਜਸਾ ਬੋਲਦੇ ਨੇ ਨਾ ਸਾਡੇ ਫੈਸਲਾਬਾਦੀ ਉਹ ਤੁਹਾਡੀ ਮੈਚ ਕਰਦੀ ਹੈ ਲੋਰੀਆਂ ਦੀ ਜਿਹੜਾ ਪੰਜਾਬੀ ਦਾ ਡਿਫਰੈਂਟ ਹੈ ਹਾਂ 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 ਲੋਰੀਆਂ ਦੀ ਜਿਹੜੇ ਲਾਹੌਰ ਦੇ ਜ਼ਿਲ੍ਹੇ ਦੇ ਨਾ ਹਾਂਜੀ ਉਹਨੇ ਥੋੜੀ ਡਿਫਰੈਂਟ ਹੈ ਹਾਂਜੀ ਬਿਲਕੁਲ ਸਹੀ ਹੈ ਮੇਰੀ ਮੇਰੀ ਜਿਹੜੀ ਤੁਸੀਂ ਪੰਜਾਬੀ ਸੁਣਦੇ ਪਿਓ ਨਾ ਇਹ ਲਾਹੌਰ ਦੀ ਹੈ ਅੱਜ ਕੱਲ ਮੈਂ ਮੇਰਾ ਭਰਾ ਮੇਰੇ ਨਾਲ ਹੁੰਦਾ ਅੱਜ ਕੱਲ ਮਾਈਂਟ ਵੀ ਥੋੜੀ ਚੇਂਜ ਹੋ ਗਈ ਹੋਵੇ ਨਹੀਂ ਤੇ ਹੁਣ ਤੁਹਾਡੀ ਤਾਂ ਹੁਣ ਸੇਮ ਹੀ ਲੱਗਦੀ ਪਈ ਸਾ ਤੇ ਐਸਜੀ ਅੱਜ ਦੀ ਵੀਡੀਓ ਤੁਸੀਂ ਦੇਖਿਆ ਕਿ ਅਮਰੀਕਾ ਦੇ ਵਿੱਚ ਪਹਿਲੀ ਦਫਾ ਮੁਸਲਮਾਨ ਗੁਰਦੁਆਰੇ ਗਿਆ ਗੁਰਦੁਆਰੇ ਜਾ ਕੇ ਉਥੋਂ ਦਾ ਅਦਬ ਸਿੱਖਿਆ ਕਿ ਅਸੀਂ ਮਸਜਿਦ ਜਾਈਏ ਤੇ ਆਪਣੇ ਸਿਰ ਤੇ ਟੋਪੀ ਪਾ ਕੇ ਜਾਂਦੇ ਆ ਕੈਪ ਪਾਣੇ ਆ ਤੇ ਉਹ ਉਥੇ ਵੀ ਉਹਨੇ ਰੁਮਾਲ ਦੇ ਨਾਲ ਆਪਣੇ ਸਿਰ ਨੂੰ ਢੱਕ ਲਿਆ ਕਿ ਅਦਬ ਕਰਨਾ ਚਾਹੀਦਾ ਗੁਰਦੁਆਰੇ ਦੇ ਅੰਦਰ ਨੰਗੇ ਸੜ ਨਹੀਂ ਜਾਂਦੇ ਕਹਿੰਦੇ ਨੇ ਕਿ ਅਦਬ ਕਰੋ ਇਹਦਾ ਤੇ ਉੱਥੇ ਜਦੋਂ ਜਾ ਕੇ ਉਹਨੇ ਅਰਦਾਸ ਦੇਖੀ ਉਥੋਂ ਦਾ ਮਾਹੌਲ ਦੇਖਿਆ ਉਥੋਂ ਦਾ ਲੰਗਰ ਦੇਖਿਆ ਲੰਗਰ ਸ਼ੱਕ ਕੇ ਕਹਿੰਦਾ ਹੈ ਕਿ ਇਹ ਤੇ 5 ਸਟਾਰ ਜਿਹਾ ਮਾਹੌਲ ਏ 5 ਸਟਾਰ ਹੋਟਲਾਂ ਦੇ ਵਿੱਚ ਇਸ ਤਰ੍ਹਾਂ ਲੰਗਰ ਦਿੱਤਾ ਜਾਂਦਾ ਉਸੇ ਤਰ੍ਹਾਂ ਗੁਰਦੁਆਰੇ ਦੇ ਅੰਦਰ ਲੰਗਰ ਦਿੱਤਾ ਜਾ ਰਿਹਾ ਹੈ ਗੁਰਦੁਆਰੇ ਦੇ ਅੰਦਰ ਕਿਸੇ ਵੀ ਧਰਮ ਦੇ ਬੰਦੇ ਨੂੰ ਰੋਕਿਆ ਨਹੀਂ ਜਾਂਦਾ ਚਾਹੇ ਉਹ ਮੁਸਲਮਾਨੇ ਚਾਹੇ ਉਹ ਸਿੱਖੇ ਚਾਹੇ ਉਹ ਇਸਾਈਏ ਚਾਹੇ ਉਹ ਬੁੱਧਿਸ਼ੇ ਚਾਹੇ ਉਹ ਹਿੰਦੂਏ ਚਾਹੇ ਉਹ ਕਿਸੇ ਵੀ ਮਜ਼ਬਬ ਨਾਲ ਤੱਲਕ ਰੱਖਦਾ ਉਹ ਗੁਰਦੁਆਰੇ ਜਾ ਸਕਦਾ ਹੈ ਗੁਰਦੁਆਰੇ ਜਾ ਕੇ ਫਰੀਦ ਦਾ ਲੰਗਰ ਛੱਕ ਸਕਦਾ ਹੈ ਇਹ ਸਭ ਤੋਂ ਵੱਡੀ ਸੇਵਾ ਹੈ ਜਿਹੜੀ ਗੁਰਦੁਆਰੇ ਦੇ ਅੰਦਰ ਸਿੱਖ ਕੌਮ ਕਰਦੀ ਏ ਜਿਹਨੂੰ ਦੇਖ ਕੇ ਦਿਲ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਕਿ ਹਰ ਮਸਜਿਦ ਦੇ ਵਿੱਚ ਵੀ ਇਸੇ ਤਰ੍ਹਾਂ ਲੰਗਰ ਦੇਣਾ ਚਾਹੀਦਾ ਹੈ ਇਸੇ ਤਰ੍ਹਾਂ ਲੰਗਰ ਛਕਣ ਵਾਸਤੇ ਲੋਕਾਂ ਨੂੰ ਬੁਲਾਉਣਾ ਚਾਹੀਦਾ ਹੈ ਲੇਕਿਨ ਜਿਹੜੀ ਸੇਵਾ ਸਿੱਖ ਕੌਮ ਕਰ ਰਹੀ ਏ ਇਹ ਕਿਸੇ ਧਰਮ ਦੇ ਵਿੱਚ ਨਹੀਂ ਹੋ ਰਹੀ ਜਿਵੇਂ ਦੀ ਗੁਰਦੁਆਰੇ ਦੇ ਅੰਦਰ ਹੋ ਰਹੀ ਏ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਬਹੁਤ ਸ਼ੁਕਰੀਆ